ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਸੋ ਗੱਲ ਉਦੋਂ ਦੀ ਹੈ ਜਦੋਂ ਆਪ ਜੀ ਪਹਿਲੋਂ ਪਹਿਲੋਂ ਨਾਮ ਜਪਣ ਲੱਗੇ। ਇੱਕ ਵਾਰ ਆਪ ਜੀ ਅੰਮ੍ਰਿਤ ਵੇਲੇ ਖੂਹੀ ਤੋਂ ਇਸ਼ਨਾਨ ਕਰ ਰਹੇ ਸਨ ਕਿ ਪੁਲਿਸ ਆ ਗਈ। ਸਵੇਰੇ ਤਿੰਨ ਚਾਰ ਵਜੇ ਦਾ ਸਮਾਂ ਸੀ। ਉਹ ਆਪ ਜੀ ਦੇ ਕੋਲ ਆ ਕੇ ਕਹਿਣ ਲੱਗੇ ਕਿ ਭਾਈ, ਸਾਨੂੰ ਫਲਾਣੇ ਫਲਾਣੇ ਬੰਦੇ ਦਾ ਘਰ ਦੱਸ, ਉਹ ਸ਼ਰਾਬ ਕੱਢ ਕੇ ਵੇਚਦਾ ਹੈ ਤੇ ਉਸ ਨੂੰ ਫੜਨਾ ਹੈ। ਤੇ ਬਾਬਾ ਜੀ ਕਹਿਣ ਲੱਗੇ, ਮੈਨੂੰ ਐਸੇ ਨਾਂ ਦੇ ਕਿਸੇ ਬੰਦੇ ਦਾ ਘਰ ਦਾ ਪਤਾ ਨਹੀਂ। ਤੇ ਆਪ ਹੀ ਮਨ ਵਿੱਚ ਸੋਚ ਰਹੇ ਸਨ ਕਿ ਪੁਲਿਸ ਵਾਲੇ ਨੂੰ ਜੇ ਮੈਂ ਉਸ ਦਾ ਘਰ ਦੱਸ ਦਿੱਤਾ ਤਾਂ ਇਹ ਉਸ ਕੋਲੋਂ ਪੈਸੇ ਲੈਣਗੇ, ਮਾਲ ਲੈਣਗੇ ਤੇ ਉਸ ਨੂੰ ਥਾਣੇ ਸੱਦਣਗੇ, ਜੇਲ੍ਹ ਭੇਜ ਦੇਣਗੇ। ਸੋ ਉਸ ਗਰੀਬ ਦਾ ਕਿੰਨਾ ਨੁਕਸਾਨ ਹੋਵੇਗਾ। ਕੰਮ ਤਾਂ ਉਹ ਬਹੁਤ ਬੁਰਾ ਕਰਦਾ ਹੈ, ਪਰ ਇਹ ਉਸ ਨੂੰ ਸੁਧਾਰਨ ਥੋੜ੍ਹਾ ਆਏ ਹਨ, ਇਹ ਤਾਂ ਮਾਲ ਕਮਾਉਣ ਆਏ ਹਨ। ਇਹ ਸਭ ਸੋਚ ਕੇ ਆਪ ਨੇ ਜਦੋਂ ਜਵਾਬ ਦੇ ਦਿੱਤਾ ਤਾਂ ਪੁਲਿਸ ਵਾਲਿਆਂ ਨੇ ਆਪ ਜੀ ਦੇ ਬਸਤਰ ਫੜ ਲਏ, ਤਾਂ ਇੰਜ ਹੀ ਨੰਗੇ ਪਿੰਡੇ ਹੀ ਅੱਗੇ ਅੱਗੇ ਤੋਰ ਲਿਆ। ਉਹ ਜਿੱਧਰ ਨੂੰ ਕਹਿਣ ਬਾਬਾ ਜੀ ਆਪ ਤੁਰ ਪੈਂਦੇ। ਉਹ ਕਹਿਣ, ਸਾਨੂੰ ਉਸ ਬੰਦੇ ਦਾ ਘਰ ਦੱਸ, ਤੂੰ ਇਸੇ ਪਿੰਡ ਦਾ ਵਸਨੀਕ ਹੈ ਤੇ ਤੂੰ ਆਹਨਾ ਮੈਨੂੰ ਕੁਝ ਪਤਾ ਨਹੀਂ। ਮਾੜੇ ਚੰਗੇ ਬੋਲ ਵੀ ਕਹੇ ਤੇ ਬਾਬਾ ਜੀ ਨੇ ਫਿਰ ਉਹਨਾਂ ਨੂੰ ਜਵਾਬ ਦਿੱਤਾ ਕਿ ਮੈਂ ਉਸ ਨੂੰ ਨਹੀਂ ਜਾਣਦਾ। ਜਦੋਂ ਇਹ ਗੱਲਾਂ ਬਾਬਾ ਜੀ ਨੇ ਪੁਲਿਸ ਵਾਲਿਆਂ ਨੂੰ ਆਖੀਆਂ ਤਾਂ ਉਹਨਾਂ ਨੇ ਸੰਤਾਂ ਨੂੰ ਕੱਪੜੇ ਪਾਉਣ ਨੂੰ ਨਾ ਦਿੱਤੇ ਤੇ ਨਾਲ ਹੀ ਲੈ ਤੁਰੇ। ਜਦੋਂ ਬਾਬਾ ਜੀ ਅੱਗੇ ਅੱਗੇ ਜਾ ਰਹੇ ਸਨ ਤਾਂ ਕੁਦਰਤੀ ਹੀ ਅੱਗੋਂ ਐਂਚਲ ਸਿੰਘ ਨਾਂ ਦਾ ਸ਼ਖਸ ਮਿਲਿਆ। ਉਸਨੇ ਵੇਖਿਆ ਕਿ ਬਾਬਾ ਜੀ ਨੂੰ ਪੁਲਿਸ ਲਈ ਜਾਂਦੀ ਹੈ। ਉਹ ਬੜਾ ਹੈਰਾਨ ਹੋਇਆ ਤੇ ਜਾ ਕੇ ਪੁਲਿਸ ਵਾਲਿਆਂ ਨੂੰ ਕਹਿਣ ਲੱਗਾ, ਜਵਾਨੋ, ਇਸ ਸਾਧ ਨੂੰ ਕਿੱਧਰ ਲਈ ਜਾਂਦੇ ਹੋ? ਤੇ ਅੱਗਿਓਂ ਪੁਲਿਸ ਵਾਲੇ ਕਹਿਣ ਲੱਗੇ, ਅਸੀਂ ਇੱਥੋਂ ਫਲਾਣੇ ਫਲਾਣੇ ਬੰਦੇ ਦਾ ਘਰ ਪੁੱਛਦੇ ਹਾਂ ਤਾਂ ਇਹ ਦੱਸਦਾ ਨਹੀਂ, ਇਸੇ ਕਰਕੇ ਇਹਨੂੰ ਅੱਗੇ ਲਾ ਲਿਆ ਹੈ। ਇਹਨੂੰ ਆਖਿਆ ਉਸਦਾ ਘਰ ਦੱਸ ਦੇ ਤੇ ਤੈਨੂੰ ਜਾਣ ਦਿੰਦੇ ਹਾਂ।
ਅੱਗਿਓਂ ਐਂਚਲ ਸਿੰਘ ਨੇ ਪੁਲਿਸ ਵਾਲਿਆਂ ਤੋਂ ਕੱਪੜੇ ਲੈ ਕੇ ਬਾਬਾ ਜੀ ਨੂੰ ਵਾਪਸ ਦੇ ਦਿੱਤੇ ਅਤੇ ਕੁਟੀਆ ਵੱਲ ਨੂੰ ਮੋੜ ਦਿੱਤਾ, ਜਿੱਥੇ ਬਾਬਾ ਜੀ ਨਾਮ ਜਪਦੇ ਸਨ। ਤੇ ਉਹਨਾਂ ਪੁਲਿਸ ਵਾਲਿਆਂ ਨੂੰ ਕਹਿਣ ਲੱਗਾ, ਇਹ ਤਾਂ ਸਾਧੂ ਹੈ, ਇਹਨੂੰ ਕੀ ਪਤਾ, ਮੈਂ ਤੁਹਾਡੇ ਨਾਲ ਜਾ ਕੇ ਉਹਦਾ ਘਰ ਦੱਸਦਾ ਹਾਂ। ਉਹ ਉਹਨਾਂ ਪੁਲਸੀਆਂ ਨੂੰ ਨਾਲ ਲੈ ਕੇ ਉਸ ਦੇ ਘਰ ਨੂੰ ਤੁਰ ਪਿਆ, ਜਿਸਦਾ ਘਰ ਉਹ ਲੱਭ ਰਹੇ ਸਨ। ਪਰ ਮਹਾਂਪੁਰਖਾਂ ਨੇ ਪੁਲਿਸ ਦੇ ਕੋਲੋਂ ਘੱਟ ਵੱਧ ਸ਼ਬਦ, ਮਾੜੇ ਚੰਗੇ ਬੋਲ ਤਾਂ ਸੁਣ ਲਏ, ਪਰ ਕਿਸੇ ਦਾ ਬੁਰਾ ਨਾ ਹੋਣ ਦਿੱਤਾ। ਜਿਸ ਤਰ੍ਹਾਂ ਗੁਰਬਾਣੀ ਦਾ ਵੀ ਫਰਮਾਨ ਹੈ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਸੋ ਬਾਬਾ ਜੀ ਸਾਰੇ ਸੰਸਾਰ ਦਾ ਹੀ ਭਲਾ ਮੰਗਦੇ ਸਨ ਤੇ ਭੁੱਲਿਆਂ ਨੂੰ ਵੀ ਸਿੱਧੇ ਰਾਹ ਪਾਉਂਦੇ ਸਨ। ਜੇ ਕੋਈ ਗਲਤੀ ਕਰਕੇ ਵੀ ਆ ਜਾਂਦਾ ਤਾਂ ਉਸ ਨੂੰ ਆਪਣੀ ਦਿਵ ਦ੍ਰਿਸ਼ਟੀ, ਅੰਮ੍ਰਿਤਮਈ ਦ੍ਰਿਸ਼ਟੀ ਦੇ ਨਾਲ ਸਿੱਧੇ ਰਾਹ ਪਾ ਦਿੰਦੇ ਸਨ। ਸੋ ਬੜੀ ਕਿਰਪਾ ਸੰਗਤਾਂ ਦੇ ਉੱਪਰ ਬਾਬਾ ਜੀ ਨੇ ਕੀਤੀ। ਸੋ ਬਾਬਾ ਜੀ ਦਾ ਬਚਨ ਸੀ ਕਿ ਮਲ ਪਾਖਾਨੇ ਦਾ ਤਿਆਗ ਕਰਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸੋ ਵੱਧ ਤੋਂ ਵੱਧ ਗੁਰਬਾਣੀ ਪੜ੍ਹੀਏ, ਸੇਵਾ ਸਿਮਰਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਸੋ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਭਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।